ਪਹਿਲਗਾਮ ਦੇ ਵਿੱਚ ਹੋਏ ਦੁਖਾਂਤ ਤੋਂ ਬਾਅਦ ਹਿੰਦ ਪਾਕ ਦੇ ਵਿੱਚ ਕਾਫੀ ਜ਼ਿਆਦਾ ਤਣਾਅ ਵੱਧ ਚੁੱਕਾ ਹੈ। ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਉਹ ਵੀ ਕਾਫੀ ਜ਼ਿਆਦਾ ਇਸ ਵਕਤ ਚਿੰਤਾ ਦੇ ਵਿੱਚ ਨੇ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਕਿੱਦਾਂ ਦੇ ਬਣਨਗੇ। ਤੇ ਇਸੇ ਦੇ ਬਾਬਤ ਅੱਜ ਅਸੀਂ ਗੱਲ ਕਰਾਂਗੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਜੀ ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਦੇ ਜਲੰਧਰ ਯੂਨਿਟ ਦੇ ਕੁਝ ਲੋਕ, ਜਿਨ੍ਹਾਂ ਦੇ ਨਾਲ ਅੱਜ ਗੱਲ ਕਰਾਂਗੇ ਕਿ ਕਿਹੋ ਜਿਹੇ ਹਾਲਾਤ ਜਿਹੜੇ ਨੇ ਇਹ ਲੋਕ ਅੱਗੇ ਦੇ ਸੋਚਦੇ ਨੇ ਤੇ ਪਹਿਲਗਾਮ ਦੀ ਘਟਨਾ ਬਾਰੇ ਇਹਨਾਂ ਲੋਕਾਂ ਦੇ ਕੀ ਵਿਚਾਰ ਨੇ। ਸੋ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾਣਨਾ ਚਾਹੁੰਦੀ, ਪਹਿਲਗਾਮ ਦੇ ਵਿੱਚ ਜੋ ਦੁਖਾਂਤ ਵਾਪਰਿਆ, ਪਹਿਲਾਂ ਤਾਂ ਉਸ ਇੰਸੀਡੈਂਟ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪਹਿਲਾਂ ਸਾਰੇ ਸਰੋਤਿਆਂ ਨੂੰ ਨਮਸਕਾਰ, ਜੈ ਹਿੰਦ। ਤੇ ਜੋ ਪਹਿਲਗਾਮ ਦੇ ਵਿੱਚ ਹਿੰਦੁਸਤਾਨੀਆਂ ਜਿਹੜੇ ਉੱਥੇ ਸਾਡੇ ਪ੍ਰਗਟੇ ਗਏ ਸੀਗੇ, ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਸਾਡੇ ਐਸੋਸੀਏਸ਼ਨ ਵੱਲੋਂ ਆਪਾਂ ਦੇਣਾ ਚਾਹਾਂਗੇ। ਉਸ ਤੋਂ ਜੋ ਵੀ ਦੁਰਤਾਂਤ ਉੱਥੇ ਹੋਇਆ, ਉਹ ਬਹੁਤ ਹੀ ਮੰਦਭਾਗੀ ਘਟਨਾ ਉੱਥੇ ਘਟੀ ਹੈ, ਜਿਹਦਾ ਸ਼ਬਦਾਂ ਦੇ ਵਿੱਚ ਵੀ ਨਿੰਦਾ ਕਰੀਏ ਤੇ ਘੱਟ ਪੈ ਜਾਣੇ। ਇੱਕ ਇਨੋਸੈਂਟ ਹਿੰਦੁਸਤਾਨੀ ਜਿਨ੍ਹਾਂ ਦੇ ਧਰਮ ਪੁੱਛ ਪੁੱਛ ਕੇ ਉੱਥੇ ਮਾਰਿਆ ਗਿਆ। ਇਸ ਦੀ ਇਹਦਾ ਵਿਆਖਿਆਨ ਕਰਨਾ ਸ਼ਬਦਾਂ ਦੇ ਵਿੱਚ ਬਹੁਤ ਔਖਾ ਹੈ, ਲੇਕਿਨ ਇਹ ਸੋਚ ਸਮਝੀ ਸਾਜ਼ਿਸ਼ ਸੀਗੀ ਪਾਕਿਸਤਾਨ ਪ੍ਰਸਤ ਉਹਨਾਂ ਲੋਕਾਂ ਦੀ, ਜਿਨ੍ਹਾਂ ਨੇ ਉੱਥੇ ਜਾਣਬੁੱਝ ਕੇ ਉਹਨਾਂ ਨੂੰ ਉੱਥੇ ਲੈ ਕੇ ਗਏ ਤੇ ਉੱਥੇ ਜਾ ਕੇ ਉਹਨਾਂ ਦਾ ਗਨ ਪੁਆਇੰਟ ਦੇ ਉੱਤੇ ਰੱਖ ਕੇ ਉਹਨਾਂ ਦਾ ਕਤਲ ਕੀਤਾ ਗਿਆ। ਇਹ ਬਹੁਤ ਹੀ ਦੁਖਦਾਈ ਘਟਨਾ ਹੈਗੀ ਹੈ।
ਤੇ ਹੁਣ ਮੌਜੂਦਾ ਹਾਲਾਤ ਜਿਹੜੇ ਆ ਕਾਫੀ ਜ਼ਿਆਦਾ ਤਣਾਅਪੂਰਨ ਹੋ ਚੁੱਕੇ ਆ ਦੋਵੇਂ ਦੇਸ਼ਾਂ ਦੇ ਵਿਚਕਾਰ। ਲੋਕ ਤਾਂ ਅਮਨ ਸ਼ਾਂਤੀ ਦੀਆਂ ਗੱਲਾਂ ਕਰਦੇ ਨੇ। ਕਿਸੇ ਸਮੇਂ ਮੰਗ ਉੱਠਦੀ ਸੀਗੀ ਕਿ ਅਟਾਰੀ ਬਾਰਡਰ ਖੋਲ੍ਹਿਆ ਜਾਵੇ, ਜਿਹੜਾ ਅਟਾਰੀ ਦੇ ਰਾਹੀਂ ਵਪਾਰ ਜਿਹੜਾ ਉਹ ਸ਼ੁਰੂ ਕੀਤਾ ਜਾਵੇ, ਦੇਸ਼ਾਂ ਦੇ ਵਿਚਾਲੇ ਫਿਰ ਤੋਂ ਇਕਜੁੱਟਤਾ ਹੋਵੇ, ਪਰ ਇੱਕ ਵਾਰ ਫਿਰ ਤੋਂ ਹਾਲਾਤ ਜਿਹੜੇ ਖਰਾਬ ਹੋ ਗਏ। ਉਧਰੋਂ ਦੂਜੇ ਪਾਸੇ ਬੀਤੇ ਦਿਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਕਿ ਪਾਕਿਸਤਾਨ ਦੇ ਇੱਕ ਮੰਤਰੀ ਦੇ ਵੱਲੋਂ ਭਾਰਤ ਨੂੰ ਪਰਮਾਣੂ ਬੰਬ ਦੀ ਧਮਕੀ ਵੀ ਜਿਹੜੀ ਦਿੱਤੀ ਹੈ। ਇਹਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਕਿ ਅਟਾਰੀ ਬਾਰਡਰ ਖੋਲ੍ਹਣ ਦੀ ਜੋ ਗੱਲਾਂ ਹੋ ਰਹੀਆਂ ਸੀਗੀਆਂ, ਹਿੰਦੁਸਤਾਨ ਨੇ ਤਾਂ ਹਮੇਸ਼ਾ ਸ਼ਾਂਤੀ ਚਾਹੀ ਹੈ। ਪਾਕਿਸਤਾਨ ਦੀਆਂ ਵਾਰ-ਵਾਰ ਜਿੱਦਾਂ ਦੀਆਂ ਉਹਨਾਂ ਦੀਆਂ ਹਰਕਤਾਂ ਰਹੀਆਂ ਨੇ, ਜੋ ਜੋ ਉਹਨਾਂ ਨੇ ਭਾਵੇਂ ਉੜੀ ਅਟੈਕ ਸੀਗਾ ਜਾਂ ਉਹਨਾਂ ਨੇ ਆਪਣੇ ਏਅਰਵੇਜ਼ ਦੇ ਉੱਤੇ ਅਟੈਕ ਹੋਇਆ ਸੀਗਾ, ਉਸ ਤੋਂ ਬਾਅਦ ਸਾਡੀ ਆਰਮੀ ਦੇ ਉੱਤੇ ਅਟੈਕ ਹੋਇਆ, ਹਰ ਚੀਜ਼ਾਂ ਨੂੰ ਇਗਨੋਰ ਕਰੀ ਗਏ। ਲੇਕਿਨ ਹੁਣ ਜਿਹੜੀ ਚੀਜ਼ ਹੋਈ ਹੈ, ਜੋ ਮਾਸੂਮ ਲੋਕਾਂ ਦੇ ਕਤਲ ਹੋਏ ਹੈ ਜਾਣਬੁੱਝ ਕੇ, ਉਹਨਾਂ ਦਾ ਹੁਣ ਇੱਕ ਆਰ ਪਾਰ ਦੀ ਲੜਾਈ ਹੋਣਾ ਬਹੁਤ ਜ਼ਰੂਰੀ ਹੈ। ਤਾਂ ਕਿ ਦੇਖੋ, ਅਗਰ ਵਪਾਰ ਵੀ ਕਰਨਾ ਹੈ ਤੇ ਵਪਾਰ ਉਹਨਾਂ ਦੇਸ਼ਾਂ ਦੇ ਵਿੱਚ ਹੁੰਦਾ ਹੈ ਜਿੱਥੇ ਅਮਨ ਸ਼ਾਂਤੀ ਹੋਵੇ। ਇੱਕ ਪਾਸੇ ਤੁਸੀਂ ਸਾਡੇ ਆਰਮੀ ਦਾ, ਇੱਕ ਪਾਸੇ ਸਾਡੇ ਜਿਹੜੇ ਸਾਡੇ ਇਨੋਸੈਂਟ ਲੋਕ ਹੈਗੇ, ਉਹਨਾਂ ਦਾ ਕਤਲ ਕਰੀ ਜਾਓਗੇ, ਦੂਜੇ ਪਾਸੇ ਤੁਸੀਂ ਕਹੋਗੇ ਕਿ ਅਸੀਂ ਵਪਾਰ ਕਰ ਲਈਏ, ਤੇ ਗੋਲੀ ਤੇ ਬੋਲੀ ਦੋਨੋਂ ਨਾਲ ਨਾਲ ਨਹੀਂ ਚੱਲ ਸਕਦੀਆਂ। ਤੇ ਦੂਜਾ ਸਵਾਲ ਤੁਹਾਡਾ ਸੀਗਾ ਕਿ ਜਿਹੜਾ ਉਹਨਾਂ ਦੇ ਇੱਕ ਰੇਲ ਮੰਤਰੀ ਹੈਗੇ ਆ, ਦੇਖੋ, ਇਹ ਸਿਰਫ ਫੋਕੀਆਂ ਭਭਕੀਆਂ ਹੈਗੀਆਂ, ਜਿਹਨੂੰ ਆਪਾਂ ਗਿੱਦੜ ਭਭਕੀਆਂ ਕਹਿੰਦੇ ਆ। ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਇਕੋਨਮੀ ਇਹਨਾਂ ਦੀ ਇਸ ਵੇਲੇ ਇੰਨੀ ਡਾਊਨ ਹੈਗੀ ਹੈ ਕਿ ਹੁਣ ਅੱਜ ਵੀ ਲੜਾਈ ਲੱਗ ਜਾਵੇ ਤੇ ਜ਼ਿਆਦਾ ਜ਼ਿਆਦਾ 2 ਜਾਂ 3 ਦਿਨ ਸਰਵਾਈਵ ਕਰ ਸਕਦੇ, ਜ਼ਿਆਦਾ ਸਰਵਾਈਵ ਵੀ ਨਹੀਂ ਕਰ ਸਕਦਾ ਪਾਕਿਸਤਾਨ।
ਜੋ ਪਹਿਲਾਂ ਵੀ ਇਹਨਾਂ ਨੇ ਇੱਦਾਂ ਹੀ ਧਮਕੀਆਂ ਦਿੱਤੀਆਂ ਸੀਗੀਆਂ, ਜਿਨ੍ਹਾਂ ਨੇ ਕਰਨਾ ਹੁੰਦਾ ਕਰਕੇ ਦਿਖਾਉਂਦੇ ਆ। ਅਗਰ ਮੋਦੀ ਸਾਹਿਬ ਨੇ ਕਿਹਾ ਕਿ ਅਸੀਂ ਜਿਹੜੇ ਆਤੰਕਵਾਦੀਆਂ ਨੇ, ਜਿਨ੍ਹਾਂ ਨੇ ਜਾਂ ਉਹਨਾਂ ਦੇ ਸਰਪ੍ਰਸਤ ਜੋ ਹੈਗੇ ਆ, ਜਿਨ੍ਹਾਂ ਨੇ ਆ ਕਰਵਾਇਆ ਵੀ ਹੈਗਾ, ਜੇ ਦੇਸ਼ ਵਿਸ਼ਵ ਦੇ ਜਿਹੜੇ ਵੀ ਕੋਨੇ 'ਚ ਹੋਣਗੇ, ਆਪਾਂ ਉਹਨਾਂ ਨੂੰ ਉੱਥੇ ਜਾ ਕੇ ਸਬਕ ਸਿਖਾਵਾਂਗੇ, ਤੇ ਅਸੀਂ ਸ਼ੁਰੂ ਵੀ ਕਰਤਾ ਉਹ ਕੰਮ, ਚਾਹੇ ਉਹ ਐਬਰੋਗੇਸ਼ਨ ਆਫ ਇੰਡਸ ਟ੍ਰੀਟੀ ਹੋਵੇ ਜਾਂ ਫਿਰ ਬਾਕੀ ਜੋ ਵੀ ਉਹਨਾਂ ਦੇ ਇੱਥੇ ਰਾਜਦੂਤ ਸੀਗੇ ਜਾਂ ਪਾਕਿਸਤਾਨ ਜਿਹੜੇ ਇੱਥੇ ਰਹਿ ਰਹੇ ਸੀਗੇ, ਉਹਨਾਂ ਜੋ ਜੋ ਚੀਜ਼ ਕਰਨੀ ਸੀ ਉਹ ਕਰਨੀ ਸ਼ੁਰੂ ਕਰਤੀਆਂ ਨੇ। ਸੋ ਜੋ ਉਹਨਾਂ ਨੇ ਕਿਹਾ, ਪਾਕਿਸਤਾਨ ਨੇ ਜੋ ਕਿਹਾ, ਉਹ ਜ਼ਿਆਦਾ ਉਹਨੂੰ ਸੀਰੀਅਸ ਲੈਣ ਦੀ ਲੋੜ ਹੈ ਨਹੀਂ, ਕਿਉਂਕਿ ਉਹਨਾਂ ਕੋਲ ਸਿਰਫ ਉਹ ਕਹਿ ਸਕਦੇ ਆ, ਕਰਨ ਵਾਲਾ ਉਹਨਾਂ ਕੋਲ ਕੁਝ ਵੀ ਹੈ ਨਹੀਂ।
ਸਰ, ਤੁਸੀਂ ਕਿਵੇਂ ਦੇਖਦੇ ਹੋ ਦੋਨਾਂ ਦੇਸ਼ਾਂ ਦੇ ਤਣਾਅ ਨੂੰ ਲੈ ਕੇ ਆਮ ਲੋਕ ਬੜੇ ਚਿੰਤਿਤ ਨੇ, ਕੀ ਕੁਝ ਲੋਕ ਜਿਹੜੇ ਨੇ ਅਜ਼ੰਪਸ਼ਨ ਕਰ ਰਹੇ ਨੇ ਇਸ ਟਾਈਮ ਤੇ ਕਿ ਆਉਣ ਵਾਲਾ ਸਮਾਂ ਬੜਾ ਡਰਾਵਨਾ ਵੀ ਹੋ ਸਕਦਾ, ਉਸ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਲੋਕਾਂ ਤੇ ਕੀ ਇੰਪੈਕਟ ਪੈ ਰਿਹਾ ਹੈ?
ਜਿਵੇਂ ਕਿ ਸਾਡੇ ਕਾਂਗਰਸ ਪ੍ਰੈਜ਼ੀਡੈਂਟ ਨੇ ਕਿਹਾ ਕਿ, ਤੇ ਮੈਂ ਵੀ ਸਰਕਾਰ ਵੱਲੋਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਸ ਮੁੱਦੇ ਨੂੰ ਜਲਦੀ ਤੋਂ ਜਲਦੀ ਨਿਪਟਾਇਆ ਜਾਵੇ ਤੇ
ਸ਼ਾਂਤੀ ਜਿਹੜੀ ਬਹਾਲ ਕੀਤੀ ਜਾਵੇ। ਬਿਲਕੁਲ, ਤੁਹਾਡਾ ਕੀ ਕਹਿਣਾ ਇਸ ਮੁੱਦੇ ਤੇ ਜੀ?
ਇਹਦੇ ਵਿੱਚ ਹੀ ਇੱਕ ਤਾਂ ਗੌਰਮੈਂਟ ਜੋ ਵੀ ਕਰ ਰਹੀ ਹੈ ਬਿਲਕੁਲ ਸਹੀ ਸਮਝ ਕਰ ਰਹੀ ਹੈ, ਤੇ ਆਪਾਂ ਬਿਲਕੁਲ ਗੌਰਮੈਂਟ ਦੇ ਜੋ ਵੀ ਡਿਸੀਜਨ ਲੈ ਰਹੀ ਹੈ ਆਪਾਂ ਬਿਲਕੁਲ ਨਾਲ ਆ, ਤੇ ਇਹ ਡਿਸੀਜਨ ਕਾਫੀ ਪਹਿਲਾਂ ਲੈ ਲੈਣੇ ਚਾਹੀਦੇ ਸੀਗੇ ਤਾਂ ਕਿ ਅਮਨ ਸ਼ਾਂਤੀ ਬਣੀ ਰਹੇ।
ਤੇ ਕਿਵੇਂ ਦੇਖਦੇ ਹੋ ਤੁਸੀਂ ਕਿ ਪੁਲਵਾਮਾ ਤੋਂ ਬਾਅਦ ਇੱਕ ਵੱਡਾ ਅਟੈਕ ਜਿਹੜਾ ਇਹ ਮੰਨਿਆ ਗਿਆ ਇੰਡੀਆ ਦੇ ਵਿੱਚ, ਤੇ ਉਦੋਂ ਬਾਅਦ ਅਜਿਹੇ ਹਾਲਾਤ ਜਿਹੜੇ ਬਣ ਚੁੱਕੇ ਨੇ ਹੁਣ ਦੋਵਾਂ ਕੰਟਰੀਜ਼ ਦੇ ਵਿੱਚ, ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ?
ਮੇਰੇ ਇਹਦੇ ਬਾਰੇ ਇਹੀ ਵਿਚਾਰ ਨੇ ਕਿ ਇਹ ਬਹੁਤ ਹੀ ਗਲਤ ਹੋ ਰਿਹਾ ਹੈ ਆਮ ਜਨਤਾ ਨੇ ਤੇ ਦੋਨੋਂ ਦੇਸ਼ਾਂ ਦੇ ਪਬਲਿਕ ਨਾਲ, ਤੇ ਉਹਦੇ ਕਰਕੇ ਬਹੁਤ ਸਾਰੀ ਤੰਗੀ ਹੋ ਰਹੀ ਹੈ ਇੱਧਰ ਵੀ ਤੇ ਉੱਧਰ ਵੀ, ਕੁਛ ਡਿਸੀਜਨਾਂ ਕਰਕੇ, ਕੁਛ ਆਤੰਕਵਾਦੀ ਹਮਲਿਆਂ ਕਰਕੇ। ਤੇ ਮੇਰੀ ਸਰਕਾਰ ਨੂੰ ਇਹੀ ਬੇਨਤੀ ਰਹੇਗੀ ਕਿ ਜਲਦ ਤੋਂ ਜਲਦ ਇਹਨੂੰ ਅਮਨ ਸ਼ਾਂਤੀ ਨਾਲ ਤੇ ਬਹੁਤ ਚੰਗੀ ਤਰ੍ਹਾਂ ਨਾਲ ਕੀਤਾ ਜਾਵੇ, ਤੇ ਜਿਹੜੇ ਬੰਦੇ ਅਸਲ 'ਚ ਇਹਦੇ ਜਿਨ੍ਹਾਂ ਨੂੰ ਦੰਡ ਮਿਲਣੇ ਚਾਹੀਦੇ ਉਹਨਾਂ ਨੂੰ ਦੰਡ ਮਿਲਣ, ਤੇ ਉਹਨਾਂ ਨੂੰ ਕਰੀ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਫੜ ਕੇ ਤੇ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਉਹ ਕਰਨ, ਤੇ ਉਸ ਤੋਂ ਬਾਅਦ ਸਾਰੇ ਅਮਨ ਸ਼ਾਂਤੀ ਨਾਲ ਸਾਰਾ ਵਾਪਸ ਤੋਂ ਸਹੀ ਕੀਤਾ ਜਾਵੇ।
ਦੋ ਦੇਸ਼ਾਂ ਦੇ ਤਣਾਅ ਦੇ ਕਰਕੇ ਆਮ ਜਨਤਾ ਦੇ ਉੱਤੇ ਕੀ ਇੰਪੈਕਟ ਪੈ ਰਿਹਾ?
ਦੇਖੋ ਜੀ, ਆਮ ਜਨਤਾ ਜਿਹੜੀ ਹੈ ਉਹ ਤਾਂ ਸਫਰ ਕਰ ਹੀ ਰਹੀ ਹੈ ਵੱਖ-ਵੱਖ ਚੀਜ਼ਾਂ ਨੂੰ ਲੈ ਕੇ, ਬਟ ਚੱਕਰ ਇਹ ਆ ਕਿ ਇਹਦਾ ਜਵਾਬ ਦੇਣਾ ਵੀ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਦੇਖੋ ਕਿ ਆਪਣੀ ਸਰਕਾਰ ਨੇ ਪਹਿਲਾਂ ਵੀ ਇਹਨਾਂ ਚੀਜ਼ਾਂ ਦਾ ਜਵਾਬ ਪੂਰਾ ਠੋਕ ਕੇ ਦਿੱਤਾ ਹੈ, ਔਰ ਹੁਣ ਵੀ ਸਾਨੂੰ ਪੂਰਾ ਯਕੀਨ ਹੈ ਕਿ ਜਿਹੜਾ ਕੰਮ ਇਹ ਗਲਤ ਹੋਇਆ ਸਰਕਾਰ ਉਹਦਾ ਜਵਾਬ ਪੂਰਾ ਠੋਕ ਕੇ ਦੇਗੀ, ਔਰ ਆਪਾਂ ਸਰਕਾਰ ਦੇ ਨਾਲ ਹਾਂ, ਆਪਾਂ ਲੋਕਾਂ ਦੇ ਨਾਲ ਹਾਂ।
ਕਿ ਤੁਸੀਂ ਵੀ ਸਰਕਾਰ ਦੇ ਫੈਸਲਿਆਂ ਨੂੰ, ਇੰਡੀਅਨ ਗਵਰਨਮੈਂਟ ਦੇ ਫੈਸਲਿਆਂ ਨੂੰ ਪੂਰੇ ਤਰੀਕੇ ਦੇ ਨਾਲ ਸਮਰਥਨ ਦਿੰਦੇ ਹੋ?
ਜੀ ਬਿਲਕੁਲ ਸਮਰਥਨ ਦਿੰਦੇ ਹਾਂ ਜੀ। ਪਹਿਲਾਂ ਵੀ ਆਪਣੇ ਦੇਸ਼ ਦੇ ਵਿੱਚ ਆਤੰਕਵਾਦੀ ਹਮਲੇ ਹੋਏ ਨੇ, ਪਰ ਜਿਹੜਾ ਇਸ ਵਾਰ ਹੋਇਆ ਹੈ, ਜਿਹਦੇ ਵਿੱਚ ਕਿ ਲੋਕਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਹੈ, ਉਹਨਾਂ ਦਾ ਕਤਲ ਕੀਤਾ ਗਿਆ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਤੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਹੋ ਜਿਹੀ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੇ ਜਿਹੜੇ ਵੀ ਇਸ ਇਸ ਦੇ ਵਿੱਚ ਸ਼ਾਮਿਲ ਨੇ, ਉਹਨਾਂ ਨੂੰ ਇੱਕ ਸਬਕ ਮਿਲ ਸਕੇ ਕਿ ਅੱਜ ਤੋਂ ਬਾਅਦ ਇੱਦਾਂ ਦੀ ਕੋਈ ਘਟਨਾ ਨੂੰ ਅੰਜਾਮ ਨਾ ਦੇ ਸਕਣ।
ਸੋਸ਼ਲ ਮੀਡੀਆ ਤੇ ਬੜਾ ਸਾਰੀ ਟਰੋਲਿੰਗ ਵੀ ਚੱਲ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ। ਦੇਖਿਆ ਜਾ ਰਿਹਾ ਕਮੈਂਟਸ ਦੇ ਵਿੱਚ ਬੜੇ ਲੋਕ ਲਿਖ ਰਹੇ ਨੇ ਕਿ ਵੀ ਸਾਡੇ ਸਕੂਲ ਤੇ ਅਟੈਕ ਕਰੋ, ਲਾਹੌਰ ਦੇ ਕੁਝ ਲੋਕ ਨੇ ਜਿਹੜੇ ਮਤਲਬ ਇੱਦਾਂ ਦੇ ਕਮੈਂਟ ਕਰਦੇ ਪਏ ਨੇ। ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਵਾਲੇ ਵੀ ਜਿਹੜੇ ਨੇ ਕਾਫੀ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਦੇਖੋ, ਇਹ ਸੋਸ਼ਲ ਮੀਡੀਆ ਦੇ ਉੱਤੇ ਵਿਹਲੇ ਲੋਕ ਹੁੰਦੇ ਆ ਜਿਹੜੇ ਇਦਾਂ ਦੇ ਕਮੈਂਟ ਕਰਨ ਡੇ ਆ। ਉੱਧਰ ਪਾਕਿਸਤਾਨ ਵੱਲੋਂ, ਪਾਕਿਸਤਾਨ ਦੇ ਪੱਲੇ ਕੀ ਹੈ? ਲਾਹੌਰ, ਕਰਾਚੀ ਤੇ ਥੋੜ੍ਹਾ ਜਿਹਾ ਪੰਜਾਬ ਦਾ ਇਲਾਕਾ ਆਪਾਂ ਲਾ ਲਈਏ ਤੇ ਹੋਰ ਤਾਂ ਇਹਨਾਂ ਦੇ ਨਾਲ ਨਾਲ ਉੱਧਰ ਬਲੂਚਿਸਤਾਨ ਹੈ, ਉੱਧਰ ਅਫਗਾਨ ਆਰਮੀ ਹੈ, ਉੱਧਰ ਤਾਂ ਇਹ ਜਾਣਦੇ ਉਹ ਹੈ ਨਹੀਂ। ਇਸ ਕਰਕੇ ਨਾ ਇਹਨਾਂ ਕੋਲ ਕੋਈ ਕੰਮ ਹੈ ਨਾ ਕੁਛ ਹੈਗਾ, ਸਿਰਫ ਇਹ ਸੋਸ਼ਲ ਮੀਡੀਆ ਦੇ ਉੱਤੇ ਬੋਲ ਸਕਦੇ। ਇਸ ਕਰਕੇ ਇਹ ਜ਼ਿਆਦਾ ਇੰਡੀਆ ਇਹਦੇ ਉੱਤੇ ਧਿਆਨ ਨਹੀਂ ਦੇਣ ਡਿਆ। ਜਿੱਥੇ ਇੰਡੀਆ ਨੇ ਧਿਆਨ ਦੇਣਾ, ਉੱਥੇ ਉਹ ਪੂਰਾ ਕੰਮ ਆਪਣਾ ਕਰ ਰਿਹਾ।
ਪਰ ਕੀ ਲੱਗਦਾ ਤੁਹਾਨੂੰ ਕਿ ਇਹ ਤਣਾਅਪੂਰਨ ਸਥਿਤੀ ਦੇ ਵਿੱਚ ਲੋਕਾਂ ਦੇ ਵਪਾਰ ਦੇ ਉੱਤੇ ਵੀ ਕੋਈ ਨਾ ਕੋਈ ਜਿਹੜੀ ਹੈ ਉਹ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ ਜਾਂ ਕੋਈ ਪ੍ਰਭਾਵ ਪੈ ਸਕਦਾ ਹੈ?
ਦੇਖੋ, ਜਦ ਅਸੀਂ ਸੋਚ ਹੀ ਲਿੱਤਾ ਹੈ ਕਿ ਆਪਾਂ ਹੁਣ ਸਬਕ ਸਿਖਾਉਣਾ ਹੀ ਸਿਖਾਉਣਾ ਹੈ, ਇਹ ਸਭ ਚੀਜ਼ਾਂ ਸਾਨੂੰ ਪਿੱਛੇ ਰੱਖਣੀਆਂ ਪੈਣੀਆਂ ਨੇ। ਵਪਾਰ ਦੇ ਉੱਤੇ ਫਰਕ ਪਊਗਾ, ਲੇਕਿਨ ਜਦ ਪਰਮਾਨੈਂਟ ਸੋਲੂਸ਼ਨ ਨਿਕਲ ਜੂਗਾ ਤੇ ਜਿਹੜਾ ਬਾਰ-ਬਾਰ ਜਿਹੜਾ ਵਪਾਰ ਦੇ ਉੱਤੇ ਫਰਕ ਪੈ ਰਿਹਾ, ਕਿਉਂਕਿ ਪੰਜਾਬ ਵੀ ਇਹ ਸਰਹੱਦੀ ਇਲਾਕਾ ਹੈ, ਇੱਥੇ ਵੀ ਬਹੁਤ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ। ਲੇਕਿਨ ਇੱਕ ਵਾਰ ਅਗਰ ਇਸ ਚੀਜ਼ ਦਾ ਸੋਲੂਸ਼ਨ ਨਿਕਲ ਜਾਵੇ ਤੇ ਜਿਹੜਾ ਵਪਾਰ ਆ ਥੋੜ੍ਹਾ ਬਹੁਤਾ ਘਾਟਾ ਹੋਊਗਾ, ਉਹ ਮੈਨੂੰ ਲੱਗਦਾ ਇਹਦੇ ਨਾਲ ਕਿਸੇ ਹਿੰਦੁਸਤਾਨੀ ਨੂੰ ਫਰਕ ਪਊਗਾ।
ਅੱਛਾ, ਸੋਸ਼ਲ ਮੀਡੀਆ ਤੇ ਨਾ ਇੱਕ ਹੋਰ ਵੀ ਬੜਾ ਵੱਡਾ ਮੁੱਦਾ ਜਿਹੜਾ ਉਹ ਚੱਲ ਰਿਹਾ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਅਟੈਕ ਹੋਇਆ, ਇਸ ਤੋਂ ਬਾਅਦ ਹੁਣ ਹਿੰਦੂ ਮੁਸਲਿਮ ਦੀ ਆਪਸ ਦੇ ਵਿੱਚ ਲੜਾਈ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਸ ਦੇ ਵਿੱਚ ਉਹਨਾਂ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਇਹ ਮੁੱਦਾ ਬੜਾ ਚੱਕਿਆ ਜਾ ਰਿਹਾ। ਤੁਸੀਂ ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ ਕਿ ਵਾਕਿਆ ਦੇ ਵਿੱਚ ਹੀ ਉਹਨਾਂ ਦੀ ਸਾਜ਼ਿਸ਼ ਇਹ ਸੀ ਕਿ ਦੋ ਜਿਹੜੀਆਂ ਕਮਿਊਨਿਟੀਜ਼ ਨੇ ਆਪਸ ਦੇ ਵਿੱਚ ਲੜਨ ਤੇ ਆਪਸ ਦੇ ਵਿੱਚ ਇਹਨਾਂ 'ਚ ਪਾੜ ਪਵੇ?
ਨਹੀਂ, ਦੇਖੋ, ਜੋ ਉੱਥੇ ਹੋਇਆ ਔਰ ਜੋ ਪਾਕਿਸਤਾਨ ਸ਼ੁਰੂ ਤੋਂ ਕਰ ਰਿਹਾ, ਇਹ ਅਨਫੋਰਚੂਨੇਟ ਹੈ ਕਿ ਉਹਦੇ ਵਿੱਚੋਂ ਇੱਕ ਹੀ ਧਰਮ ਦੇ ਲੋਕ ਵਾਰ-ਵਾਰ ਇਹਦੇ 'ਚ ਆ ਰਹੇ ਆ। ਲੇਕਿਨ ਜਿੰਨਾ ਕੁ ਪਾਕਿਸਤਾਨ ਹੈ, ਉਸ ਤੋਂ ਵੱਡਾ ਸਾਡਾ ਯੂਪੀ ਹੈ ਤੇ ਜਿੰਨੇ ਪਾਕਿਸਤਾਨ ਦੇ ਵਿੱਚ ਮੁਸਲਿਮ ਹੈਗੇ ਆ, ਉਸ ਤੋਂ ਵੱਧ ਹਿੰਦੁਸਤਾਨ ਦੇ ਵਿੱਚ ਹੈਗੇ ਆ। ਸਾਰੇ ਮੁਸਲਿਮ ਇੱਕੋ ਜਿਹੇ ਤਾਂ ਆਪਾਂ ਨਹੀਂ ਕਹਿ ਸਕਦੇ, ਇਦਾਂ ਦੇ ਹੈਗੇ ਆ, ਪਰ ਕੁਝ ਲੋਕਾਂ ਕਰਕੇ ਸਾਰੀ ਕਮਿਊਨਿਟੀ ਜਿਹੜੀ ਹੈਗੀ ਹੈ ਬਦਨਾਮ ਹੋ ਰਹੀ ਹੈ। ਤੇ ਜਿਹੜੇ ਇਹਦੇ ਵਿੱਚ ਜੋ ਇਸ ਨੂੰ ਗਲਤ ਸਮਝਦੇ ਆ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਬਾਹਰ ਨਿਕਲਣ, ਇਸ ਦੀ ਮਜ਼ੱਮਤ ਕਰਨ, ਇਹਦੇ ਜੋ ਹੈਗੇ ਆ ਇਹਦੇ ਖਿਲਾਫ ਬੋਲਣ, ਤਾਂ ਕਿ ਜੋ ਇੱਕ ਪਰਸੈਪਸ਼ਨ ਪਾਕਿਸਤਾਨ ਵੱਲੋਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਪਰਸੈਪਸ਼ਨ ਦੇ ਵਿੱਚ ਕੋਈ ਵੀ ਕੋਈ ਆਵੇ ਨਾ ਤੇ ਜਿਹੜੀ ਆਪਸ ਦੇ ਵਿੱਚ ਜਿਹੜਾ ਕੋਈ ਇਦਾਂ ਦਾ ਫਿੱਕ ਪਵੇ ਨਾ।
ਹਾਂ, ਜਲੰਧਰ ਦੇ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਮੁਸਲਿਮ ਭਾਈਚਾਰੇ ਦੇ ਵੱਲੋਂ ਆਤੰਕਵਾਦ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਸੀ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਆ ਰਹੀਆਂ ਨੇ ਜਿੱਥੇ ਖੁੱਲ੍ਹ ਕੇ ਮੁਸਲਿਮ ਭਾਈਚਾਰੇ ਦੇ ਲੋਕ ਆਤੰਕਵਾਦ ਦੇ ਖਿਲਾਫ ਬੋਲ ਰਹੇ ਨੇ। ਉਹ ਕਹਿੰਦੇ ਮੁਸਲਮਾਨ ਤੇ ਇੱਦਾਂ ਕਰਦੇ ਨਹੀਂ, ਪਰ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ।
ਦੇਖੋ, ਆਤੰਕਵਾਦ ਦਾ ਧਰਮ ਨਹੀਂ ਹੁੰਦਾ, ਪਰ ਚਲੋ ਇਹ ਵੀ ਗੱਲ ਹੁਣ ਸਾਨੂੰ ਮੰਨਣੀ, ਆਪਾਂ ਦੇਖੋ ਸੱਚ ਨੂੰ ਸੱਚ ਕਵਾਂਗੇ ਤਦ ਹੀ ਹੈ। ਆਤੰਕਵਾਦ ਦਾ ਧਰਮ ਨਹੀਂ ਹੁੰਦਾ, ਪਰ ਆਤੰਕਵਾਦੀ ਹਰ ਵਾਰ ਇੱਕੋ ਧਰਮ ਦੇ ਕਿਉਂ ਹੁੰਦੇ ਆ?
ਇਹ ਵੀ ਇੱਕ ਸਵਾਲ ਹੈਗਾ। ਲੇਕਿਨ ਜਦ ਤੁਸੀਂ ਕਿਸੇ ਚੀਜ਼ ਨੂੰ ਖਾਮੋਸ਼ੀ ਦੇ ਨਾਲ ਉਹਨੂੰ ਸੁਣਨਾ ਸ਼ੁਰੂ ਕਰ ਦੋਗੇ, ਮੰਨਣਾ ਸ਼ੁਰੂ ਕਰ ਦੋਗੇ, ਤੇ ਤੁਸੀਂ ਜਿਹੜੀ ਬਾਕੀ ਉਹ ਵੀ ਉਸੀ ਕਮਿਊਨਿਟੀ ਦੇ ਵਿੱਚ, ਉਸ ਚੀਜ਼ ਦੇ ਵਿੱਚ ਜਦ ਤੁਸੀਂ ਬੋਲੋਗੇ ਨਹੀਂ, ਜਦ ਕਿਸੇ ਚੀਜ਼ ਦੇ ਅਗੇਂਸਟ ਤੁਸੀਂ ਖੜੇ ਨਹੀਂ ਹੋਵੋਗੇ, ਤੇ ਕਿਸੇ ਨਾ ਕਿਸੇ ਪਾਸੇ ਤੋਂ ਇਹ ਗੱਲ ਆਉਣਾ ਸ਼ੁਰੂ ਹੋ ਜਾਂਦੀ ਆ, ਆਮ ਲੋਕਾਂ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਹੈ ਕਿ ਕਿਤੇ ਅਸੀਂ ਚੁੱਪ ਰਹਿ ਕੇ ਕਿਤੇ ਉਹ ਸਮਰਥਨ ਤਾਂ ਨਹੀਂ ਕਰ ਰਹੇ। ਸੋ ਅਗਰ ਜਿੱਦਾਂ ਜਿੰਨੇ ਵੀ ਮੁਸਲਿਮ ਭਾਈਚਾਰੇ ਦੇ ਲੋਕ ਹੈਗੇ ਆ, ਉਹਨਾਂ ਨੂੰ ਬਾਹਰ ਆ ਕੇ ਇਹਦੇ ਅਗੇਂਸਟ ਬੋਲਣਾ ਚਾਹੀਦਾ ਤਾਂ ਕਿ ਇਸ ਤਰ੍ਹਾਂ ਦਾ ਕੋਈ ਜਿਹੜੀ ਹਿੰਦੁਸਤਾਨ ਦੇ ਵਿੱਚ ਕੋਈ ਫਿੱਕ ਹੈਗੀ ਹੈ ਨਾ ਪਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸਾਡੇ ਨਾਲ ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਦੇ ਕੁਝ ਮੈਂਬਰਸ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤੇ ਦੱਸ ਦਈਏ, ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਤਣਾਅ ਵਧਿਆ ਹੋਇਆ ਹੈ, ਉਸ ਨੂੰ ਲੈ ਕੇ ਆਮ ਲੋਕ ਵੀ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਨੇ ਔਰ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇੱਕ ਵਾਰ ਤਾਂ ਭਾਰਤ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਹੀ ਚਾਹੀਦਾ। ਇੰਡੀਅਨ ਗਵਰਨਮੈਂਟ ਜੋ ਵੀ ਕਰ ਰਹੀ ਹੈ, ਇੰਡੀਅਨ ਗਵਰਨਮੈਂਟ ਦੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਨੇ। ਤੇ ਇਸ ਪੂਰੇ ਮੁੱਦੇ ਦੇ ਉੱਪਰ ਤੇ ਦੋਨਾਂ ਦੇਸ਼ਾਂ ਦੇ ਵਿਚਕਾਲੇ ਜੋ ਇਹ ਤਣਾਅ ਦੀ ਸਥਿਤੀ ਬਣੀ ਹੋਈ ਹੈ, ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, On Point, Jalandhar.